ਜਿਹੜੀ ਪਿਛਲੇ ਦਿਨਾਂ ਤੋਂ ਇੱਕ ਝੂਠ ਦੇ ਤੌਰ ਤੇ ਪ੍ਰਚਾਰੀ ਜਾਂਦੀ ਸੀ, ਪਰ ਪ੍ਰੈਸ ਕਾਨਫਰੰਸ ਵੀ ਮੇਰਾ ਖਿਆਲ ਹੈ ਕਰੀ, ਮੈਂ ਤਾਂ ਆਸਟ੍ਰੇਲੀਆ ਸੀ ਦੋ ਮਹੀਨਿਆਂ ਤੋਂ, ਤੇ ਬਿਆਨਬਾਜ਼ੀ ਮੈਂ ਜ਼ਰੂਰ ਪੜ੍ਹੀ ਹੈ ਬੇਦੀ ਸਾਹਿਬ ਦੀ, ਹੋਰਾਂ ਦੀ, ਵੀ ਸਰਕਾਰ ਜੀ ਆਹ ਨਹੀਂ ਕਰਦੀ, ਸਰਕਾਰ ਸਾਨੂੰ ਆਹ ਨਹੀਂ ਦਿੰਦੀ, ਐਮ ਐਲ ਏ ਆਹ ਕਰ ਰਹੇ ਨੇ, ਐਮ ਐਲ ਏ ਸਾਨੂੰ ਕੁਛ ਕਰ ਨਹੀਂ ਦੇ ਰਹੇ। ਤੇ ਉਹ ਉਹ ਸਾਰੀਆਂ ਗੱਲਾਂ ਦੇ ਇਹ ਮਤਲਬ ਜਿਹੜੀ ਗੱਲ ਨਹੀਂ ਹੋਈ ਉਹ ਵੀ ਐਮ ਐਲ ਏ ਦੇ ਸਿਰ ਤੇ ਲਾ ਦਿਓ, ਜਿਹੜੀ ਹੋ ਰਹੀ ਹੈ ਉਹਨੂੰ ਉਲਟੀ ਪੇਸ਼ ਕਰ ਦਿਓ। ਯਾਨੀ ਕੱਲ੍ਹ ਦੀ ਅਸੀਂ ਘਟਨਾ ਬਾਰੇ ਗੱਲ ਕਰਨੀ ਹੈ, ਜਿਵੇਂ ਮੇਅਰ ਦਾ ਰਿਐਕਸ਼ਨ ਆਇਆ, ਮੇਅਰ ਨੇ ਕਿਹਾ ਵੀ ਦੇਖੋ ਜੀ ਐਮ ਐਲ ਏ ਦਖਲਅੰਦਾਜ਼ੀ ਕਰ ਰਿਹਾ ਕਾਰਪੋਰੇਸ਼ਨ ਦੇ ਕੰਮਾਂ 'ਚ। ਤੇ ਪਹਿਲਾਂ ਉਹ ਕਹਿੰਦੇ ਸੀ, ਅਸੀਂ ਮੇਰੀ ਖੁਦ ਵੀ ਗੱਲ ਹੋਈ ਹੈ ਵੀ ਉਹ ਕਹਿੰਦੇ ਸੀ ਵੀ ਦੇਖੋ ਜੀ ਸਰਕਾਰ ਸਾਨੂੰ ਪੈਸੇ ਨਹੀਂ ਦਿੰਦੀ, ਗਮਾਡਾ ਸਾਨੂੰ ਪੈਸੇ ਨਹੀਂ ਦਿੰਦੇ। ਅਸੀਂ ਕਿਹਾ ਵੀ ਤੁਸੀਂ ਸਾਨੂੰ ਜਿੱਦੇ ਮਰਜ਼ੀ ਗੱਲ ਕਰੋ ਐਮ ਐਲ ਏ ਸਾਹਿਬ ਕੋਲ, ਅਸੀਂ ਤੁਹਾਡੇ ਨਾਲ ਜਾਣ ਨੂੰ ਤਿਆਰ ਹਾਂ, ਜਿੱਥੇ ਜਿਹੜੇ ਮੰਤਰੀ ਕੋਲੇ ਜਾਣਾ ਉਹਦੇ ਕੋਲੇ ਜਾਣ ਨੂੰ ਤਿਆਰ ਹਾਂ, ਤੁਸੀਂ ਕਦੇ ਵੀ ਕੋਈ ਗੱਲ ਕਰੋ, ਜੇ ਸਰਕਾਰ ਦੇ ਮਾਮਲੇ 'ਤੇ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ, ਅਸੀਂ ਤੁਹਾਡੇ ਨਾਲ ਜਾਣ ਨੂੰ ਤਿਆਰ ਹਾਂ। ਤੇ ਪਰ ਉਹਨਾਂ ਨੇ ਇਹ ਕਦੇ ਕੋਈ ਗੱਲ ਕੀਤੀ ਨਹੀਂ। ਅੱਛਾ, ਇਹ ਵੀ ਇੱਕ ਰਿਕਾਰਡ ਵੀ ਜਿੰਨੇ ਵੀ ਮੋਹਾਲੀ ਨਾਲ ਸੰਬੰਧਿਤ ਮਸਲੇ ਨੇ ਉਹਨਾਂ ਬਾਰੇ ਕੋਈ ਉਹ ਅੱਜ ਤੱਕ ਕਦੇ ਇਹ ਸਾਬਤ ਨਹੀਂ ਕਰ ਸਕਦੇ ਵੀ ਉਹ ਕਿਤੇ ਸਰਕਾਰ ਦੇ ਕਿਸੇ ਮੰਤਰੀ ਨੂੰ ਮਿਲੇ, ਕਿਸੇ ਡਾਇਰੈਕਟਰ ਨੂੰ, ਸੈਕਟਰੀ ਨੂੰ ਜਾਂ ਕਿਸੇ ਵੀ ਅਧਿਕਾਰੀ ਨੂੰ ਕਿਹਾ ਹੋਵੇ ਵੀ ਸਾਨੂੰ ਆਹ ਚੀਜ਼ ਚਾਹੀਦੀ ਆ। ਉਹ ਸਿਰਫ ਬੈਠ ਕੇ ਹਕੂਮਤ ਕਰ ਰਹੇ ਨੇ ਵੀ ਜਿੰਨਾ ਚਿਰ ਸਾਡਾ ਨਾਂ ਚੱਲਦਾ ਚਲਾ ਲਓ, ਪੱਲੇ ਪੱਲੇ ਉਹਨਾਂ ਦੇ ਕੁਛ ਨਹੀਂ ਹੈਗਾ, ਕਿਉਂਕਿ ਜਿਹੜੇ ਜਿਹੜੇ ਪੈਸੇ ਜਿਹਦੇ ਕਰਕੇ ਉਹ ਉਹਨਾਂ ਦੀ ਪ੍ਰੋਬਲਮ ਹੈ ਉਹ ਇਹ ਹੈ ਵੀ ਮੈਂ ਚਲੋ ਮੈਂ ਤੁਹਾਨੂੰ ਇਹ ਕਹਿਣਾ ਓਪਨਲੀ, ਤੁਸੀਂ ਮੇਰੇ ਵਾਰਡ 'ਚ ਆ ਜਾਓ ਸੱਤਰ ਸੈਕਟਰ 'ਚ, ਮੈਂ ਤੁਹਾਨੂੰ ਇਹ ਸਾਬਤ ਕਰੂੰਗਾ ਵੀ ਜਿੰਨੇ ਉੱਥੇ ਲੱਗੇ ਹੋਏ ਸੀਗੇ, ਮਤਲਬ ਆਪਣੇ ਪੇਵਰ ਵਰਕ ਹੋਇਆ ਹੋਇਆ ਸੀ, ਜਿੰਨੇ ਮਤਲਬ ਰਸਤੇ ਸੀ, ਉਹ ਸਾਰੇ ਬਿਲਕੁਲ ਜਿਨ੍ਹਾਂ ਦੀ ਕੋਈ ਲੋੜ ਨਹੀਂ ਸੀ ਪੱਟ ਪੱਟ ਕੇ ਉਹ ਦੁਬਾਰੇ ਬਣਾਤੇ। ਤੇ ਉਹਨਾਂ 'ਤੇ ਪੈਸਾ ਜਿੰਨਾ ਕਾਰਪੋਰੇਸ਼ਨ ਦਾ ਪੈਂਤੀ ਚਾਲੀ ਕਰੋੜ ਦੀ ਪਹਿਲਾਂ ਐਫ ਡੀ ਵੀ ਸੀਗੀ, ਉਹ ਵੀ ਖਤਮ ਕਰਤੀ, ਜਿਹੜੇ ਜਿਹੜੇ ਬਜਟ ਦੇ ਵਿੱਚ ਪੈਸੇ ਆਏ ਉਹ ਵੀ ਖਤਮ ਕਰਤੇ। ਤੇ ਹੁਣ ਜਿਹੜੀਆਂ ਮਸ਼ੀਨਾਂ ਅੱਜ ਐਮ ਐਲ ਏ ਸਾਹਿਬ ਨੇ ਆਪਦੇ ਰਸੂਖ ਨਾਲ, ਆਪਣੀ ਹਿੰਮਤ ਨਾਲ ਸਰਕਾਰ ਦੇ ਦਬਾਅ ਬਣਾ ਕੇ ਭਾਈ ਇਹ ਸਾਨੂੰ ਚਾਹੀਦਾ, ਤੇ ਗਮਾਡਾ ਨੇ ਉਹ ਪੈਸੇ ਦਿੱਤੇ ਜਿਹੜੇ ਪਿਛਲੇ ਸਮੇਂ ਦੇ ਵਿੱਚ ਤੈਅ ਹੋਏ ਹੋਏ ਸੀ। ਤੇ ਇਟਲੀ ਤੋਂ ਦੋ ਮਸ਼ੀਨਾਂ ਆ ਗਈਆਂ ਤੇ ਦੋ ਔਨ ਦਾ ਵੇ ਨੇ, ਉਹ ਮਤਲਬ ਹਫ਼ਤੇ ਦੋ ਹਫ਼ਤੇ ਜਾਂ ਮਹੀਨੇ ਦੇ ਵਿੱਚ ਵਿੱਚ ਉਹਨਾਂ ਨੇ ਆ ਜਾਣਾ। ਤੇ ਇਸ ਕਰਕੇ ਜਿਹੜੀ ਜਿਹੜੀ ਗੱਲ ਮੇਅਰ ਕਹਿ ਰਹੇ ਨੇ, ਮੇਅਰ ਹੁਣ ਤੱਕ ਇਹ ਕਹਿੰਦੇ ਸੀ ਵੀ ਸਰਕਾਰ ਆਹ ਕਰਦੀ ਹੈ, ਜੇ ਸਰਕਾਰ ਨੇ ਐਮ ਐਲ ਏ ਸਾਹਿਬ ਨੇ ਹਿੰਮਤ ਕਰਕੇ ਗਮਾਡਾ ਤੋਂ ਕੋਈ ਪੈਸੇ ਲੈ ਕੇ ਸਰ ਅਧਿਕਾਰੀਆਂ ਨੂੰ ਧਿਆਨ ਤੋਂ ਕੌਨਫੀਡੈਂਸ ਲੈ ਕੇ ਇਹ ਮਸ਼ੀਨਾਂ ਲਿਆਂਦੀਆਂ ਨੇ, ਤਾਂ ਹੁਣ ਇਹ ਆ ਗਿਆ ਵੀ ਇਹ ਦਖਲ ਅੰਦਾਜ਼ੀ।
ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੂੰਗਾ ਵੀ ਇਹ ਦਖਲਅੰਦਾਜ਼ੀ ਨਹੀਂ ਵੀ ਪਿਛਲੇ ਦੋ ਸਾਲ ਤੋਂ ਸਫਾਈ ਲਈ ਲੋਕ ਸਾਰੇ ਸ਼ਹਿਰ ਦੇ ਤਰਾਹ ਤਰਾਹ ਕਰ ਰਹੇ ਨੇ ਤੇ ਅੱਜ ਉਹ ਸਫਾਈ ਦੀ ਜਿਹੜੀ ਲੋੜ ਸੀ, ਜਿਵੇਂ ਪਹਿਲਾਂ ਕੁਲਵੰਤ ਸਿੰਘ ਜਦੋਂ ਮੇਅਰ ਸੀ ਉਦੋਂ ਇਹ ਮਸ਼ੀਨਾਂ ਕੰਮ ਕਰਦੀਆਂ ਸੀ, ਆ ਕੇ ਇਹਨਾਂ ਨੇ ਚੋਣਾਂ ਦੇ ਵਿੱਚ ਆਪਦੇ ਲਾਲਚ ਨੂੰ ਮਸ਼ੀਨਾਂ ਬੰਦ ਕੀਤੀਆਂ। ਮਸ਼ੀਨਾਂ ਬੰਦ ਕਰਕੇ ਜਿੰਨੇ ਮਤਲਬ ਐਂ ਸੀ ਵੀ ਚੋਣਾਂ ਹੋਣੀਆਂ ਨੇ ਤੇ ਆਪਾਂ ਭਰਤੀ ਕਰੀ, ਭਰਤੀ ਉਹ ਸਾਰੇ ਬੰਦੇ ਜਿਹੜੇ ਪੜ੍ਹੇ ਲਿਖੇ ਕਰ ਲਏ ਤੇ ਜਿਹਨਾਂ ਦਾ ਕੋਈ ਸਫਾਈ ਨਾਲ ਕੂੜਾ ਚੱਕਣ ਨਾਲ ਕੋਈ ਸੰਬੰਧ ਨਹੀਂ ਸੀ, ਉਹ ਆਏ, ਕੰਮ ਉਹਨਾਂ ਨੇ ਕੀਤਾ ਨਹੀਂ, ਜਿੰਨੇ ਕੁ ਵਾਪਸ ਮੁੜ ਗਏ ਕੁਛ, ਤੇ ਬਾਕੀ ਜਿਹੜੇ ਦਫ਼ਤਰ 'ਚ ਬੈਠ ਕੇ ਜਿੰਨਾ ਚਿਰ ਚੱਲਦਾ ਰਿਹਾ ਕੰਮ ਉਹ ਚੱਲਦਾ ਰਿਹਾ ਤੇ ਲਗਭਗ ਉਹ ਸਫਾਈ ਕਰਨ ਵਾਲੇ ਬੰਦੇ ਹੈ ਨਹੀਂ ਸੀ, ਉਹ ਉਹ ਆਪਦਾ ਵਾਪਸ ਹੋ ਗਏ। ਮਸ਼ੀਨਾਂ ਵੀ ਬੰਦ ਕਰਤੀਆਂ, ਸਫਾਈ ਦੇ ਕਰਮਚਾਰੀ ਸੀ ਜਿਹੜੇ ਉਹ ਮੇਰਾ ਖਿਆਲ ਆ ਵੀ ਅੱਧੇ ਰਹਿ ਗਏ ਤੇ ਉਹ ਜਦੋਂ ਅੱਧੇ ਰਹਿਣ ਕਰਕੇ ਹੀ ਥਾਂ ਥਾਂ ਦੇ ਉੱਤੇ ਕੂੜੇ ਦੇ ਢੇਰ, ਸਾਰਾ ਕੁਛ, ਇਹ ਹਾਲਾਤ ਤੁਸੀਂ ਸਾਰੇ ਸਾਡੇ ਨਾਲੋਂ ਜ਼ਿਆਦਾ ਜਾਣਦੇ ਹੋ ਕਿਉਂਕਿ ਲੋਕ ਤੁਹਾਡੇ ਕੋਲੇ ਜ਼ਿਆਦਾ ਆਏ ਨੇ, ਸਾਰੇ ਪੱਤਰਕਾਰਾਂ ਕੋਲੇ ਵੀ, ਇੱਥੇ ਵੀ ਗੰਦ ਪਿਆ, ਇੱਥੇ ਵੀ ਗੰਦ ਪਿਆ, ਇੱਥੇ ਵੀ ਗੰਦ ਪਿਆ। ਤੇ ਹੁਣ ਮੈਂ ਮਤਲਬ ਇਹ ਇਹਦੀ ਬਜਾਏ ਵੀ ਉਹ ਧੰਨਵਾਦ ਕਰਨ ਸਰਕਾਰ ਦਾ, ਸਾਡੇ ਸੰਬੰਧਿਤ ਇਸ ਏਰੀਏ ਨਾਲ ਸੰਬੰਧਿਤ ਐਮ ਐਲ ਏ ਸਾਹਿਬ ਦਾ, ਵੀ ਉਹ ਧੰਨਵਾਦ ਕਰਨ ਵੀ ਸਾਡੀ ਗੱਲ ਜਿਹੜੀ ਸਾਡੇ ਤੋਂ ਨਹੀਂ ਹੋ ਰਹੀ ਸੀ, ਉਹਨਾਂ ਨੇ ਇਹ ਦੇਖ ਕੇ ਇਹ ਸਾਰਾ ਕੁਝ ਗਮਾਡਾ ਤੇ ਪ੍ਰੈਸ਼ਰ ਪਾ ਕੇ ਇਹ ਦਬਾਇਆ, ਮਸ਼ੀਨਾਂ ਆਈਆਂ ਤੇ ਸ਼ਹਿਰ ਦੀ ਸਫਾਈ ਹੈ ਜਿਹੜੀ ਸ਼ੁਰੂ ਹੋ ਜਾਣੀ। ਤੇ ਹੁਣ ਜਿਹੜੀ ਲੁੱਕ ਪਹਿਲਾਂ ਸੀ ਜਾਂ ਜਿਹਨੂੰ ਅਸੀਂ ਇਹ ਦਾਅਵਾ ਕਰ ਸਕਦੇ ਹਾਂ ਵੀ ਹੁਣ ਆਉਣ ਵਾਲੇ ਦਿਨਾਂ ਵਿੱਚ ਜਿਵੇਂ ਸਫਾਈ ਦੇ ਮਾਮਲੇ 'ਚ ਅਜਮੇਰ ਨੰਬਰ ਵਨ ਚੱਲਦਾ ਆ ਰਿਹਾ ਬੜੇ ਦਿਨਾਂ ਬਾਅਦ, ਕਈ ਸਾਲਾਂ ਤੋਂ, ਤੇ ਜਦੋਂ ਇਹ ਮਸ਼ੀਨਾਂ ਆ ਗਈਆਂ ਤਾਂ ਮੈਨੂੰ ਲੱਗਦਾ ਵੀ ਹੁਣ ਇਹ ਚਾਰ ਮਸ਼ੀਨਾਂ ਨੇ, ਕਿਉਂਕਿ ਇਹਨਾਂ ਨੇ ਇੱਕ ਦਿਨ ਦੇ ਵਿੱਚ ਪੰਜਾਹ ਕਿਲੋਮੀਟਰ ਇਹਨਾਂ ਨੇ ਸਫਾਈ ਕਰਨੀ ਹੈ, ਚਾਰ ਮਸ਼ੀਨਾਂ ਨੇ ਦੋ ਸੌ ਕਿਲੋਮੀਟਰ ਹੋ ਗਿਆ ਤੇ ਦੋ ਜਾਂ ਢਾਈ ਦਿਨਾਂ ਦੇ ਵਿੱਚ ਵਿੱਚ ਇਹਨਾਂ ਨੇ ਪੂਰਾ ਸ਼ਹਿਰ ਕੰਪਲੀਟ ਕਰ ਲਿਆ ਤੋਂ ਕਰਨ ਨਾਲ। ਤੇ ਜੇ ਉਹਦੀ ਵਰਤੋਂ ਦੀ ਥਾਂ ਤੇ ਕੁਵਰਤੋਂ ਹੁੰਦੀ ਹੈ ਤਾਂ ਉਹ ਮਾੜਾ ਕੰਮ ਉਹ ਉਹ ਅੱਜ ਸਾਡੇ ਸਾਹਮਣੇ ਹੈ ਵੀ ਉਹ ਮਸ਼ੀਨਾਂ ਆਪਦੀ ਗਲਤੀ ਨਾਲ ਬੰਦ ਕਰੀਆਂ, ਲੇਬਰ ਆਪਦੀ ਗਲਤੀ ਨਾਲ ਉਹ ਭਰਤੀ ਕਰੀ, ਪੜ੍ਹੀ ਲਿਖੀ ਤੇ ਉਹ ਵਾਪਸ ਚਲੇ ਗਏ। ਤੇ ਹੁਣ ਇਹ ਮਸ਼ੀਨਾਂ ਆ ਗਈਆਂ ਤੇ ਹੁਣ ਇਹਨੇ ਕੰਮ ਨੇ ਸਹੀ ਢੰਗ ਨਾਲ ਚੱਲਣਾ। ਤੇ ਬਜਾਏ ਇਹਦੇ ਧੰਨਵਾਦ ਕਰਨ ਦੇ ਇਹ ਉਹਨੇ ਜਿਹੜਾ ਇਹਦਾ ਮਾੜਾ ਸ਼ਬਦ ਬੋਲਣ ਵੀ ਇਹ ਸਾਡੇ 'ਚ ਦਖਲ ਅੰਦਾਜ਼ੀ ਹੈ, ਇਹ ਗਲਤ ਕੰਮ, ਮੈਂ ਕਹਿੰਦਾ ਵੀ ਇਹ ਇਹ ਉਹਨਾਂ ਦੀ ਬਿਲਕੁਲ ਮਾੜੀ ਗੱਲ ਹੈ, ਇਹਦੀ ਅਸੀਂ ਨਿਖੇਧੀ ਕਰਦੇ ਹਾਂ। ਹੁਣ ਤੱਕ ਆ ਨਹੀਂ ਹੁੰਦਾ, ਆ ਨਹੀਂ ਹੁੰਦਾ ਦੀ ਬਜਾਏ ਜਦੋਂ ਹੋ ਗਿਆ ਉਹਦੀ ਪ੍ਰਸ਼ੰਸਾ ਕਰਨ ਦੀ ਬਜਾਏ ਇਹ ਸਗੋਂ ਇਹਨੂੰ ਇਹਦੀ ਨਿੰਦਾ ਹੋ ਰਹੀ ਹੈ। ਤੇ ਜਿਹੜੀ ਜਿਹਨੂੰ ਸ਼ਹਿਰ ਦੇ ਲੋਕ ਵੀ ਦੇਖ ਰਹੇ ਨੇ ਵੀ ਇਹ ਮਾੜੀ ਗੱਲ ਹੈ, ਇਹ ਉਹ ਸਮੇਂ ਵੀ ਲੋਕਾਂ ਨੂੰ ਯਾਦ ਹੈ ਜਦੋਂ ਚਾਰ ਸਾਲ ਪਹਿਲਾਂ ਕੰਮ ਹੁੰਦਾ ਸੀਗਾ, ਇਹ ਇਹੀ ਮਸ਼ੀਨਾਂ ਕੰਮ ਕਰਦੇ ਤੇ ਇਹੀ ਹੁਣ ਕਰਨਗੀਆਂ। ਇੰਨਾ ਕਹਿੰਦਾ ਹੋਇਆ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ।
ਪਟਵਾਰੀ ਸਾਹਿਬ, ਜਿੱਦਾਂ ਤੁਸੀਂ ਗੱਲ ਕਰ ਰਹੇ ਹੋ।
ਇਹ ਕਦੋਂ ਨਗਰ ਨਿਗਮ ਚ ਪਹੁੰਚਣਗੇ? ਹੁਣ ਤੁਸੀਂ ਦੱਸੋ ਜਿਹੜਾ ਉਹ ਦੋਸ਼ ਲਗਾ ਰਹੇ ਨੇ।
ਨਹੀਂ ਨਹੀਂ, ਨਗਰ ਨਿਗਮ ਤਾਂ ਪਹੁੰਚੀ ਹੋਈਆਂ ਨੇ ਜੀ। ਅਸਲ 'ਚ ਕੀ ਹੈ ਨਾ, ਅਸਲ 'ਚ ਕੀ ਹੈ ਨਾ, ਜਿਹੜੇ ਮੇਅਰ ਸਾਹਿਬ ਨੇ ਜੀ, ਉਹ ਅਸੀਂ ਪਹਿਲਾਂ ਵੀ ਕਿਹਾ ਹੈ, ਕਿ ਉਹ ਉਸ ਕੁਰਸੀ ਦੇ ਬਹਿਣ ਦੇ ਹੱਕਦਾਰ ਨਹੀਂ ਹੈਗੇ, ਜਿਹੜੇ ਖੁਦ ਹੀ ਮੰਨ ਰਹੇ ਨੇ ਕਿ ਨਾ ਤਾਂ ਅਫਸਰ ਮੇਰੀ ਸੁਣਦੇ ਨੇ, ਖੁਦ ਹੀ ਉਹ ਕਹਿ ਰਹੇ ਨੇ ਕਿ ਮਸ਼ੀਨਾਂ ਕਦ ਆਈਆਂ ਮੈਨੂੰ ਪਤਾ ਹੀ ਨਹੀਂ ਹੈਗੀਆਂ, ਖੁਦ ਹੀ
ਹਾਂਜੀ, ਪਹੁੰਚ ਗਏ।
ਉਹਨਾਂ ਨੂੰ ਇਤਰਾਜ਼ ਉਹਨਾਂ ਨੂੰ ਜਿਹੜਾ ਇਤਰਾਜ਼ ਆ, ਉਹ ਕਹਿੰਦੇ ਐਮਐਲਏ ਦਫ਼ਤਰ ਦੇ ਬਾਹਰ ਖੜੀਆਂ ਨੇ ਜਿਹੜੀਆਂ ਗੱਡੀਆਂ, ਉਹ ਸਿੱਧੀਆਂ ਕਾਰਪੋਰੇਟ ਦਫ਼ਤਰ ਖੜੀਆਂ ਹੋਣੀਆਂ ਚਾਹੀਦੀਆਂ ਸੀ ਤੇ ਇੱਥੋਂ ਜਿਹੜਾ ਸਟਾਰਟ ਹੋਣਾ ਚਾਹੀਦਾ ਸੀ ਕੰਮ, ਤੇ ਪਰ ਕਹਿੰਦੇ ਜਿਹੜਾ ਉਨਾਸੀ ਸੈਕਟਰ ਤੋਂ ਕਹਿੰਦੇ ਸਟਾਰਟ ਕੀਤਾ ਜਾਏ।
ਉਹ ਕਹਿ ਰਹੇ ਨੇ ਕਿ ਸਾਡਾ ਕੋਈ ਕੰਮ ਹੀ ਨਹੀਂ ਹੁੰਦਾ ਹੈਗਾ। ਐਮਐਲਏ ਮੈਂ ਤੁਹਾਨੂੰ ਇਹ ਦੱਸ ਰਿਹਾ ਜੀ, ਮੇਅਰ ਸਾਹਿਬ ਜਿਹੜੇ ਹੈਗੇ ਨੇ ਉਹਨਾਂ ਨੂੰ ਪਤਾ ਹੀ ਨਹੀਂ ਚੀਜ਼ਾਂ। ਪਹਿਲੀ ਗੱਲ ਤਾਂ ਉਹਨਾਂ ਨੂੰ ਇਹ ਨਹੀਂ ਪਤਾ ਵੀ ਐਮਐਲਏ ਸਾਹਿਬ ਨੇ ਜੋ ਹਾਊਸ ਦੇ ਮੈਂਬਰ ਨੇ, ਜਿਹੜਾ ਉਹ ਕਹੀ ਜਾ ਰਹੇ ਨੇ ਨਾ ਵੀ ਇਹ ਪਿੰਡਾਂ 'ਚ ਜਾਣ, ਇਹ ਸ਼ਹਿਰ 'ਚ ਕਿਉਂ ਆ ਰਹੇ ਨੇ, ਉਹ ਕਾਰਪੋਰੇਸ਼ਨ ਦੇ ਮੈਂਬਰ ਨੇ, ਉਹਨਾਂ ਨੂੰ ਤਾਂ ਇਹ ਨਹੀਂ ਪਤਾ। ਦੂਜਾ ਉਹਨਾਂ ਨੂੰ ਇਹ ਗੱਲ ਨਹੀਂ ਪਤਾ ਵੀ ਮਸ਼ੀਨ ਕਿਸੇ ਦਫ਼ਤਰ 'ਚ ਨਹੀਂ ਖੜੀਆਂ ਹੈਗੀਆਂ, ਨਾ ਹੀ ਕਿਸੇ ਦਫ਼ਤਰ ਅੱਗੇ ਸ਼ੁਰੂ ਹੋਈਆਂ ਨੇ। ਮਸ਼ੀਨ ਹੈ ਜਿਹੜੀ ਉਹ ਸੁਹਾਣਾ ਸਾਹਿਬ ਦੇ ਨਾਲ ਜਿਹੜਾ ਸਟੇਡੀਅਮ ਹੈ ਉੱਥੋਂ ਸਫਾਈ ਦੀ ਸ਼ੁਰੂਆਤ ਹੋਈ ਹੈ। ਹੁਣ ਜੇ ਮੇਅਰ ਸਾਹਿਬ ਨੂੰ ਆਪਣੇ ਕਾਰਪੋਰੇਸ਼ਨ ਦਾ ਹੀ ਨਹੀਂ ਪਤਾ ਕੁਛ ਉੱਥੇ ਕੀ ਹੋ ਰਿਹਾ ਕਿ ਨਹੀਂ ਹੋ ਰਿਹਾ, ਹੁਣ ਅਸੀਂ ਤਾਂ ਫੋਨ ਕਰਕੇ ਉਹਨੂੰ ਕਹਿਣ ਨਹੀਂ ਲੱਗੇ
ਉਹ ਤਾਂ ਕਹਿੰਦੇ ਜੇ ਦਖਲਅੰਦਾਜ਼ੀ ਬੰਦ ਨਾ ਹੋਈ ਤਾਂ ਅਸੀਂ ਮਜਬੂਰਨ ਧਰਨਾ ਲਾਉਣ ਲਈ ਮਜਬੂਰ ਹੋਵਾਂਗੇ ਜੀ, ਸੜਕਾਂ 'ਤੇ ਆਵਾਂਗੇ।
ਨਹੀਂ ਦੇਣ ਧਰਨਾ, ਪਰ ਉਹ ਧਰਨਾ ਦੇਣ ਲੋਕਲ ਬੋਡੀ ਦਫ਼ਤਰ ਦੇ ਬਾਹਰ ਜਾ ਕੇ ਸਾਡੇ ਆਹ ਕੰਮ ਕਰੋ ਜਾਂ ਸਾਨੂੰ ਪੈਸੇ ਦਿਓ। ਸਾਡੇ ਕੋਲ ਆ ਕੇ ਧਰਨਾ ਲੱਗੇ, ਉਹਨਾਂ ਨੇ ਕੀ ਕਹਿਣਾ, ਅਸੀਂ ਤਾਂ ਕੰਮ ਕਰਾ ਰਹੇ, ਅਸੀਂ ਤਾਂ ਸ਼ਹਿਰ ਨੂੰ ਅੱਗੇ ਵਧਾ ਰਹੇ। ਐਮਐਲਏ ਸਾਹਿਬ ਦੀ ਸੋਚ ਦੇ ਨਾਲ ਮਸ਼ੀਨਾਂ ਆਈਆਂ ਨੇ।
ਦੇਖੋ,
ਅਸੀਂ ਪਟਵਾਰੀ ਸਾਹਿਬ ਨੇ ਕਿਹਾ ਕਿ ਕੋਈ ਵੀ ਪ੍ਰੂਫ ਦੇ ਦੇਣ ਵੀ ਜਦ ਵੀ ਮਸ਼ੀਨਾਂ ਦੀ ਕੋਈ ਮੀਟਿੰਗ ਹੋਈ ਹੈ ਜਾਂ ਮਸ਼ੀਨਾਂ ਨੂੰ ਲੈ ਕੇ ਕੋਈ ਵੀ ਗੱਲ ਹੋਈ ਹੈ, ਉਹ ਉੱਥੇ ਕਦੇ ਵੀ ਗਏ ਨਹੀਂ, ਉਹ ਕਦੇ ਗਏ ਹੀ ਨਹੀਂ ਹੈਗੇ।
ਉਹ ਤਾਂ ਉਹਨਾਂ ਨੇ ਇੱਕ ਵੱਡਾ ਇਲਜ਼ਾਮ ਲਗਾਇਆ, ਕਹਿੰਦੇ ਜਦੋਂ ਵੀ ਕਹਿੰਦੇ ਕੋਈ ਕਰਮਚਾਰੀ ਰੇਹੜੀਆਂ ਚੱਕਣ ਜਾਂਦਾ, ਉਹਨਾਂ ਨੂੰ ਰੋਕ ਦਿੱਤਾ ਜਾਂਦਾ ਤੇ ਐਮਐਲਏ ਦਫ਼ਤਰ ਵੱਲੋਂ ਫੋਨ ਜਾਂਦੇ ਨੇ ਵੀ ਇਹ ਤੁਸੀਂ ਕਿਉਂ ਕਾਰਵਾਈ ਕਰਦੇ ਹੋ।
ਅਸੀਂ ਅਸੀਂ ਇਹ ਵੀ ਓਪਨ ਚੈਲੰਜ ਕਰਦੇ ਮੇਅਰ ਸਾਹਿਬ ਨੂੰ ਵੀ ਕੋਈ ਵੀ ਦਿਨ ਰੱਖ ਲਏ, ਕਿਸੇ ਵੀ ਹਫ਼ਤੇ ਦਾ ਕੋਈ ਵੀ ਟਾਈਮ ਰੱਖ ਲਏ, ਅਸੀਂ ਨਾਲ ਜਾਵਾਂਗੇ। ਜਿੰਨੀ ਵੀ ਰੇਹੜੀਆਂ ਨੇ ਅਸੀਂ ਨਾਲ ਹੋ ਕੇ ਚੁਕਾਵਾਂਗੇ। ਨਾ ਉੱਥੇ ਉਹ ਕਿਸੇ ਨੂੰ ਫੋਨ ਕਰਾ ਸਕਦੇ ਨੇ, ਨਾ ਅਸੀਂ ਕਿਸੇ ਨੂੰ ਫੋਨ ਕਰਾ ਸਕਦੇ ਹਾਂ। ਤੇ ਨਾਲ ਹੀ ਇਹ ਮੇਅਰ ਸਾਹਿਬ ਨੇ ਅਸਲ 'ਚ ਕੀ ਹੈ, ਮੈਂ ਦੁਬਾਰਾ ਤੋਂ ਗੱਲ ਕਹਿ ਰਿਹਾ, ਅਹੁਦੇ ਤੇ ਬੈਠਣ ਲਾਇਕ ਇਹ ਕਹੀ ਜਾਂਦੇ ਨੇ ਕਿ ਸ਼ਹਿਰ 'ਚ ਕੰਮ ਨਹੀਂ ਹੋ ਰਹੇ, ਕੰਮ ਨਹੀਂ ਹੋ ਰਹੇ।
ਤੇ ਤੁਹਾਨੂੰ ਲੱ- ਬਿਲਕੁਲ
ਇਹਨਾਂ ਨੇ ਆਪਣੇ ਖੁਦ ਦੇ ਇਕੱਲੇ ਵਾਰਡ ਛੇ ਸੱਤ ਕਰੋੜ ਜਦ ਲਾਤਾ ਤਾਂ ਬਾਕੀ ਸ਼ਹਿਰ ਲਈ ਕੁਛ ਬਚੇ ਨਹੀਂ ਹੈਗੇ। ਤਾਂ ਖਰਾਬ ਕਰਦੇ ਖੁਦ ਖਰਾਬ ਹੋਣਗੇ ਵੀ ਲੋਕਾਂ ਨੂੰ ਕੰਮ ਲੈ ਕੇ।
ਨਹੀਂ, ਜਿੱਦਾਂ ਰੇਹੜੀ ਫੜੀ ਦਾ ਮੁੱਦਾ ਗੱਲ ਕੀਤੀ ਜਾ ਰਹੀ, ਤੁਸੀਂ ਚੈਲੰਜ ਕਰ ਰਹੇ ਹੋ ਕਿ ਜਾ ਕੇ ਕਰਵਾ ਸਕਦੇ ਹੋ।
ਮੈਂ ਕਿਹਾ ਇਹ ਲੋਕਾਂ ਨੂੰ ਪਤਾ ਵੀ ਨਾ ਤਾਂ ਐਮਐਲਏ ਸਾਹਿਬ ਕਦੇ ਇਲੀਗਲ ਕੰਮ ਅੱਗੇ ਫੋਨ ਕਰਦੇ ਨੇ, ਭਾਵੇਂ ਅਸੀਂ ਵੀ ਕਹਿੰਦੇ ਤਾਂ ਵੀ ਨਹੀਂ ਕਰਦੇ।
ਜੀ।
ਇਸੇ ਕਰਕੇ ਮੈਂ ਚੈਲੰਜ ਕਰ ਰਿਹਾ ਵੀ ਆਪਾਂ ਉਹਨਾਂ ਨੂੰ ਕਹੋ ਤੁਸੀਂ ਵੀ ਚੱਲੀਏ, ਆਪਾਂ ਜਿਹੜੀ ਜਿਹੜੀ ਰੇਹੜੀ ਗਲਤ ਖੜੀ ਆਪਾਂ ਚੁਕਾਈਏ। ਹੁਣ ਜੋ ਹੈ ਹੀ ਨਹੀਂ ਕੈਪੇਬਲ ਵੀ ਆਪਣੇ ਅਫਸਰਾਂ ਤੋਂ ਕੰਮ ਲਈਏ ਤਾਂ ਸਾਡੀ ਕੀ ਗਲਤੀ ਹੈ? ਟੈਪੋ ਖਰਾਬ ਕਰਦੇ ਖੁਦ ਖਰਾਬ ਹੋਣਗੇ ਵੀ ਲੋਕਾਂ ਨੂੰ ਕੰਮ ਲੈ ਕੇ।
ਨਹੀਂ, ਜਿੱਦਾਂ ਰੇਹੜੀ ਫੜੀ ਦਾ ਮੁੱਦਾ ਗੱਲ ਕੀਤੀ ਜਾ ਰਹੀ, ਤੁਸੀਂ ਚੈਲੰਜ ਕਰ ਰਹੇ ਹੋ ਕਿ ਜਾ ਕੇ ਕਰਵਾ ਸਕਦੇ ਹੋ।
ਮੈਂ ਕਿਹਾ ਇਹ ਲੋਕਾਂ ਨੂੰ ਪਤਾ ਵੀ ਨਾ ਤਾਂ ਐਮਐਲਏ ਸਾਹਿਬ ਕਦੇ ਇਲੀਗਲ ਕੰਮ ਅੱਗੇ ਫੋਨ ਕਰਦੇ ਨੇ, ਭਾਵੇਂ ਅਸੀਂ ਵੀ ਕਹਿੰਦੇ ਤਾਂ ਵੀ ਨਹੀਂ ਕਰਦੇ।
ਜੀ।
ਇਸੇ ਕਰਕੇ ਮੈਂ ਚੈਲੰਜ ਕਰ ਰਿਹਾ ਵੀ ਆਪਾਂ ਉਹਨਾਂ ਨੂੰ ਕਹੋ ਤੁਸੀਂ ਵੀ ਚੱਲੀਏ, ਆਪਾਂ ਜਿਹੜੀ ਜਿਹੜੀ ਰੇਹੜੀ ਗਲਤ ਖੜੀ ਆਪਾਂ ਚੁਕਾਈਏ। ਹੁਣ ਜੋ ਹੈ ਹੀ ਨਹੀਂ ਕੈਪੇਬਲ ਵੀ ਆਪਣੇ ਅਫਸਰਾਂ ਤੋਂ ਕੰਮ ਲਈਏ ਤਾਂ ਸਾਡੀ ਕੀ ਗਲਤੀ ਹੈ?
ਪਟਵਾਰੀ ਸਾਹਿਬ,
ਇੱਕ ਇੱਕ ਦੇਖੋ, ਉਹਨਾਂ ਨੇ ਇਲਜ਼ਾਮ ਲਾਇਆ, ਮੈਂ ਤੁਹਾਡੇ ਨਾਲ ਸਿੰਘ ਸਾਹਿਬ, ਉਹਨਾਂ ਨੇ ਇਲਜ਼ਾਮ ਲਾਇਆ ਵੀ ਐਮਐਲਏ ਸਾਹਿਬ ਨੇ ਵੀ ਮਸ਼ੀਨਾਂ ਦਾ ਉਦਘਾਟਨ ਕਰਿਆ, ਵੀ ਐਮਐਲਏ ਸਾਹਿਬ ਪਿੰਡਾਂ ਨੂੰ ਦੇਖਣ ਨਾ ਕਿ ਸ਼ਹਿਰ ਨੂੰ ਦੇਖਣ। ਪਹਿਲਾਂ ਤੁਸੀਂ ਸਾਰੇ ਜਾਣਦੇ ਹੋ ਰਾਣਾ ਪ੍ਰਧਾਨ ਰਿਹਾ, ਉਸ ਤੋਂ ਬਾਅਦ ਹੁਣ ਇਹ ਮੇਅਰ ਰਹੇ। ਇਹਨਾਂ ਦੇ ਟਾਈਮ ਦੇ ਵਿੱਚ ਹੀ ਕਿਉਂ ਮੋਹਾਲੀ ਦੇ ਵਿੱਚ ਹਾਹਾਕਾਰ ਮਚਦੀ ਹੈ? ਐਮਐਲਏ ਸਾਹਿਬ ਪਹਿਲਾਂ ਪ੍ਰਧਾਨ ਰਹੇ, ਫਿਰ ਮੇਅਰ ਰਹੇ। ਤੁਹਾਨੂੰ ਸਭ ਨੂੰ ਪਤਾ ਕਿ ਮੋਹਾਲੀ ਦੇ ਵਿੱਚੋਂ ਇੱਕ ਵੀ ਉਹਨਾਂ ਕੋਲ ਕੰਪਲੇਂਟ ਨਹੀਂ ਸੀਗੀ। ਇਹ ਕਹਿੰਦੇ ਆ ਵੀ ਐਮਐਲਏ ਸਾਹਿਬ ਨੇ ਮਸ਼ੀਨਾਂ ਦਾ ਉਦਘਾਟਨ ਕਰਿਆ।
ਜਦ ਮੇਅਰ ਸੀਗੇ ਐਮਐਲਏ ਸਾਹਿਬ, ਇਹਨਾਂ ਨੇ ਸੱਤ ਇਹ ਬਣਾਈਆਂ ਲਾਇਬ੍ਰੇਰੀਆਂ, ਜਿਹਦਾ ਉਦਘਾਟਨ ਬਲਬੀਰ ਸਿੰਘ ਸਿੱਧੂ ਨੇ ਕਰਿਆ। ਉਸ ਟਾਈਮ ਚੁਣੇ ਹੋਏ ਨੁਮਾਇੰਦੇ ਨਹੀਂ ਇਹਨੂੰ ਨਜ਼ਰ ਆਉਂਦੇ ਸੀਗੇ ਵੀ ਇਹ ਚੁਣੇ ਹੋਏ ਨੁਮਾਇੰਦੇ ਆ, ਵੀ ਮੈਂ ਇਹਨਾਂ ਦੇ ਹੱਕਾਂ ਦੇ ਛਾਪਾ ਮਾਰ ਰਿਹਾ। ਛੇ ਫੇਜ਼ ਦੇ ਵਿੱਚ ਜਿੰਮ ਬਣਿਆ। ਰਾਤ ਨੂੰ ਅੱਠ ਵਜੇ ਮੈਂ ਕੌਂਸਲ ਹੁੰਦਾ, ਰਾਤ ਨੂੰ ਮੈਂ ਅੱਠ ਵਜੇ ਤੱਕ ਜਿੰਮ ਸਾਰਾ ਫਿੱਟ ਕਰਾ ਕੇ ਆਇਆ। ਸਵੇਰੇ ਐਮਐਲਏ ਸਾਹਿਬ ਨੇ ਜਾਣਾ ਸੀਗਾ ਮੇਅਰ ਦੇ ਨਾਤੇ ਉਹਦਾ ਉਦਘਾਟਨ ਵਾਸਤੇ। ਬਲਬੀਰ ਸਿੱਧੂ ਰਾਤ ਨੂੰ ਨੌ ਵਜੇ ਗਿਆ, ਨੌ ਵਜੇ ਰਿਬਨ ਕੱਟਿਆ ਆ।
ਹਾਂ।
ਉਸ ਟਾਈਮ ਨਹੀਂ ਇਹਨੂੰ ਦਿਖਦਾ ਸੀ ਵੀ ਕੋਈ ਵੀ ਇੱਕ ਜਿੱਤੇ ਹੋਏ ਐਮ ਏ ਜਾਂ ਐਮ ਸੀ ਦਾ ਵੀ ਉਸ ਨਾਲ ਅਪਮਾਨ ਹੋ ਰਿਹਾ। ਅੱਜ ਇਹਨੂੰ ਅਪਮਾਨ ਨਜ਼ਰ ਆ ਰਿਹਾ ਹੈ। ਫਿਰ ਆ ਗਿਆ ਇਹ ਗਊਆਂ ਤੇ, ਗਊਆਂ ਤੇ ਇਹਦੀ ਆਪਣੀ ਗਊਸ਼ਾਲਾ ਹੈ, ਉਹਦੇ ਵਿੱਚ ਕਿਉਂ ਨਹੀਂ ਸਕਾਣਾ ਗਊਆਂ ਨੂੰ ਰੱਖਦਾ ਹੈਗਾ ਇਹ ਜੀ? ਇਹ ਇਲਜ਼ਾਮ ਲਾਣੇ ਬੜੇ ਸੌਖੇ ਹੈ। ਔਰ ਨੰਬਰ ਦੋ, ਜਿਹੜੀਆਂ ਮਸ਼ੀਨਾਂ ਆਈਆਂ, ਇਹ ਦੱਸ ਦੇ ਵੀ ਇਹਦੇ ਕੀ ਦੇ ਕਿਆ ਦੇਣਾ ਇਹਦੇ ਵਿੱਚ। ਕੋਈ ਇਸਨੇ ਕਿਸੇ ਅਫਸਰ ਨੂੰ ਮਿਲਿਆ ਹੋਵੇ, ਕੋਈ ਕਿਸੇ ਸੈਕਟਰੀ ਨੂੰ ਮਿਲਿਆ ਹੋਵੇ, ਕੋਈ ਇਹਨਾਂ ਨੇ ਕੋਈ ਐਪਲੀਕੇਸ਼ਨ ਦਈ ਹੋਵੇ, ਕਦੇ ਪੁੱਡਾ ਨਾਲ ਮੀਟਿੰਗ ਕਰੀ ਹੋਵੇ। ਐਮਐਲਏ ਸਾਹਿਬ ਆਪਣੀ ਆਪਣੇ ਜ਼ੋਰ ਦੇ ਨਾਲ ਸਰਕਾਰ ਨੂੰ ਕਹਿ ਕੇ ਪੈਸਾ ਲਿਆਏ, ਉਸ ਤੋਂ ਬਾਅਦ ਮਸ਼ੀਨਾਂ ਲਿਆਏ ਆ। ਮਸ਼ੀਨਾਂ ਲਿਆ ਕੇ ਅੱਜ ਇਹਨੂੰ ਤਕਲੀਫ ਹੋ ਗਈ ਵੀ ਸ਼ਹਿਰ ਦਾ ਵੀ ਸਫਾਈ ਨਾ ਹੋਵੇ। ਘਰ ਘਰ ਤੁਸੀਂ ਜਾ ਕੇ ਦੇਖੋ, ਕੱਲੀ ਕੱਲੀ ਜਗ੍ਹਾ ਢੇਰੀਆਂ ਲੱਗੀਆਂ ਪਈਆਂ ਕੂੜੇ ਦੀਆਂ। ਇਹਨਾਂ ਦਾ ਸਾਰਿਆਂ ਨੂੰ ਡੰਪ ਪੁਆਇੰਟ ਬਣਾਤਾ ਸਾਰਾ ਮੋਹਾਲੀ ਨੂੰ।
ਖੁਦ ਇਹਨਾਂ ਦੇ
ਆਪ ਆਪ
ਇਸੇ ਇਸੇ ਨਾਲ ਮੁਤਲਕ ਸਵਾਲ ਇਹ ਹੈ ਜੀ ਵੀ ਮੋਹਾਲੀ ਦਾ ਜਿਹੜਾ ਡੰਪਿੰਗ ਗਰਾਊਂਡ ਹੈ, ਉੱਥੇ ਤਾਂ ਕੂੜਾ ਸਿੱਟਣਾ ਕਰਵਾਤਾ ਬੰਦ ਹੁਣ ਜਿਹੜੇ ਆਰਐਮਸੀ ਪੁਆਇੰਟ ਹੈ, ਉੱਥੋਂ ਕੂੜਾ ਚੁਕਵਾਇਆ ਜਾ ਰਿਹਾ ਔਰ ਕਈ ਕਈ ਸੈਕਟਰਾਂ ਦਾ ਕੂੜਾ ਇੱਕ ਇੱਕ ਆਰਐਮਸੀ ਪੁਆਇੰਟ ਤੇ ਜਾਂਦਾ।
ਜੀ।
ਉੱਥੇ ਬਹੁਤ ਜ਼ਿਆਦਾ ਹਾਲਾਤ ਖਰਾਬ ਨੇ। ਪੰਜਾਬ ਸਰਕਾਰ ਮੋਹਾਲੀ ਵਾਸਤੇ ਕਦੋਂ ਕੂੜੇ ਦਾ ਡੰਪਿੰਗ ਗਰਾਊਂਡ ਵੱਡਾ ਦੇਣ ਜਾ ਰਹੀ ਹੈ?
ਦੇਖੋ, ਪ੍ਰੋਸੈਸ ਪ੍ਰੋਸੈਸ ਕਾਫੀ ਕਾਮਯਾਬ ਹੋ ਗਿਆ। ਜਿਹੜਾ ਮਤਲਬ ਜਿਹੜੇ ਡੰਪ ਪਹਿਲਾਂ ਭਰੇ ਹੋਏ ਸੀਗੇ, ਉਹ ਆਲ ਓਵਰ ਦੇਖਿਆ ਜਾਵੇ ਤਾਂ ਉਹ ਖਾਲੀ ਹੋ ਗਏ ਆ, ਕਿਉਂਕਿ ਅਜੇ ਥੋੜ੍ਹੀ ਜਿਹੀ ਸ਼ਿਫਟਿੰਗ ਦੀ ਪ੍ਰੋਬਲਮ ਆ ਰਹੀ ਸੀਗੀ ਤੇ ਉਹਦੇ ਵਾਸਤੇ ਜਿਹੜੇ ਵਹੀਕਲ ਆ ਹੋਰ ਉਹਨਾਂ ਦਾ ਅਰੇਂਜਮੈਂਟ ਕਰਿਆ ਜਾ ਰਿਹਾ, ਤਾਂ ਕਿ ਜਿਹੜਾ ਮੋਹਾਲੀ ਤੋਂ ਕੂੜਾ ਸਾਰੇ ਸਾਰਾ ਜਿਹੜਾ ਤੁਹਾਡੇ ਪਾਸ ਜਾਂਦਾ ਵੀ ਉੱਥੇ ਸ਼ਿਫਟ ਕਰਿਆ ਜਾਵੇ, ਤਾਂ ਕਿ ਮੋਹਾਲੀ ਨੂੰ ਕੋਈ ਇਹਦੀ ਦਿੱਕਤ ਨਾ ਆਵੇ। ਇਹਨਾਂ ਤੋਂ ਸਿਹਤ ਤੇ ਕੋਈ ਅਸਰ ਹੀ ਨਹੀਂ ਹੈਗਾ, ਇਹਨਾਂ ਨੂੰ ਤਾਂ ਕੋਈ ਲੋੜ ਹੀ ਨਹੀਂ, ਇਹ ਤਾਂ ਬੈਠੇ ਆਰਾਮ ਨਾਲ ਕੁਰਸੀਆਂ। ਬੇਦੀ ਇਹਨਾਂ ਤੇ ਇਲਜ਼ਾਮ ਲਾ ਦਿੰਦੇ, ਬੇਦੀ ਤੇ ਇਲਜ਼ਾਮ ਲਾ ਦਿੰਦੇ। ਇਹ ਨੰਬਰ ਦੋ ਚਲਾਉਣੇ ਵਾਲੇ ਤੁਸੀਂ ਹੋ, ਇਲਜ਼ਾਮ ਤੁਸੀਂ ਇੱਕ ਦੂਜੇ ਤੇ ਠੋਕਦੇ ਹੋ। ਜਾਂ ਤਾਂ ਫਿਰ ਬੇਦੀ ਸਾਹਿਬ ਨੇ ਜੇ ਇਲਜ਼ਾਮ ਲਾਉਣੇ ਪਹਿਲਾਂ ਰਿਜ਼ਾਈਨ ਕਰੇ, ਰਿਜ਼ਾਈਨ ਕਰ ਦੇਵੇ, ਰਿਜ਼ਾਈਨ ਕਰਕੇ ਫਿਰ ਆਵੇ ਗਰਾਊਂਡ ਦੇ ਵਿੱਚ, ਫਿਰ ਅਸੀਂ ਕਹਾਂਗੇ ਹਾਂ ਵਾਕਈ ਬੇਦੀ ਸਾਹਿਬ ਨੇ ਵੀ ਚੰਗਾ ਕੰਮ ਕਰਿਆ ਹੈ। ਆਪਣੇ ਆਪ ਚਲਾਉਣ ਵਾਲੇ ਆਪ ਆਪ ਇਲਜ਼ਾਮ ਲਾਈ ਜਾਂਦੇ ਇਹ।
ਆਪਣੇ ਆਪਣੀ
ਬਾਬਾ ਜੀ ਮੇਰੀ ਕੋਈ ਸੁਣਦਾ ਨਹੀਂ। ਇਹਨੇ ਤਾਂ ਆਪ ਹੀ ਦੱਸਿਆ ਸਾਰੇ ਲੋਕਾਂ ਨੂੰ ਵੀ ਮੇਰੇ ਅੱਲੇ ਪੱਲੇ ਕੁਝ ਨਹੀਂ ਹੈਗਾ, ਨਾ ਸਾਡੇ ਬਲਬੀਰ ਸਿੱਧੂ ਦੇ ਅੱਲੇ ਪੱਲੇ ਹੈ।
ਤੇ ਇਹ ਤਾਂ ਅਸਲੀਅਤ ਹੈ ਵੀ ਉਹਦੇ ਅੱਲੇ ਪੱਲੇ ਹੈ ਕੁਛ ਨਹੀਂ।
ਠੀਕ।
ਅੱਛਾ, ਨਾ ਉਹਨੂੰ
ਇਲੈਕਸ਼ਨ ਤੋਂ ਪਹਿਲਾਂ ਜੀ ਪੰਜਾਹ ਵਾਰਡਾਂ ਦੇ ਕੰਮ ਸੀਗੇ ਬੱਤੀ ਬੱਤੀ ਲੱਖ ਦੇ। ਪੰਜਾਹ ਦੇ ਪੰਜਾਹ ਵਾਰਡਾਂ 'ਚ ਬਲਬੀਰ ਸਿੰਘ ਸਿੱਧੂ ਨੇ ਨੀਂਹ ਪੱਥਰ ਲੱਗਿਆ ਹੋਇਆ। ਕੱਲੀ ਕੱਲੀ ਵਾਰਡ 'ਚ ਮੈਂ ਕੰਬੜੇ ਲਗਾ ਦਿੰਦਾ ਵੀ ਪੈਸੇ ਦੇਤੇ ਜੀ ਬਲਬੀਰ ਸਿੰਘ ਸਿੱਧੂ ਨੇ ਬੱਤੀ ਲੱਖ ਰੁਪਏ ਇਲੈਕਸ਼ਨ ਤੋਂ ਪਹਿਲਾਂ। ਬਲਕਿ ਉਹਦੇ 'ਚ ਪਾਸ ਪਹਿਲਾਂ ਹੋਏ ਵੇ ਤੇ ਅਸੀਂ ਪਿੱਠ ਪਿੱਠ ਮਰ ਗਏ ਵੀ ਜੀ ਕਰਾਓ ਕੰਮ। ਜੇ ਇਲੈਕਸ਼ਨ ਦੇ ਉੱਤੇ ਸਿਰ ਤੇ ਬਿਠਾ ਕੇ ਫੇਰ ਉਹਨਾਂ ਨੇ ਉਹ ਸ਼ੁਰੂ ਕਰਾਏ ਵੀ ਬਲਬੀਰ ਸਿੱਧੂ ਦਿੱਤੇ ਜਾਂਦੇ ਤੇ ਆ ਨੀਂਹ ਪੱਥਰ ਲਾਤਾ ਜੀ ਬੱਤੀ ਲੱਖ ਰੁਪਈਆ ਪਿੰਡ ਨੂੰ ਦੇ ਦਾ ਕੰਪੜੇ ਨੂੰ। ਆਮ ਲੋਕਾਂ ਨੂੰ ਥੋੜ੍ਹੀ ਪਤਾ ਹੁਣ। ਹੁਣ ਅੱਜ ਆਪਣੀ ਗਰਦਨ ਆ ਗਈ ਜੀ ਕਬਜ਼ੇ ਨੂੰ, ਹੁਣ ਤਕਲੀਫ ਹੈ।